ਨਹਲਾ ਪੰਜਵਾ ਦੂਤ ਦਸ਼ਮਨ ਸਰ ਤੁਜ ਤੇ ਨਿਵ ਰਹੇ ਪ੍ਰਗਟ ਪ੍ਰਤਾਪ ਤੁਮਾਰ ਜੋ ਜੋ ਤੇਰੇ ਭਗਤੁ ਸੁਖਾਏ ਓ ਤਤਕਾਲ ਤੁਮਾਰ ਪ੍ਰਤਾਪ ਤੁਮਹਾ ਜੋ ਜੋ ਤੇਰੇ ਭਗਤ ਦਿਖਾਏ ਉਹ ਤਤਕਾਰ ਤੁਮ ਵਰ ਨਿਰਧੋ ਤੁਮਰੀ ਆਰ ਹਰ ਗੀਤ ਮੂਰਤ ਸਹਾਇ ਨੋ ਰਹਾ ਸੁਣੀ ਬੈਲਤੀ ਠਾਕੁਰ ਮੇਰਾ ਖਸਮਾ ਨਾ ਕਰਿਆਪ ਨਾਨਕ ਅਨਦ ਭੇ ਦੁਖ ਤਾਗੇ ਸਦਾ ਸਦਾ ਹਰਿ ਜਾਪ ਸੁਣੀ ਬੇਨੰ ਬੇਨਤੀ ਠਾਕੁਰ ਮੇਰਾ ਖਸਮਾ ਨਾ ਕਰੀ ਆਪ ਨਾਨਕ ਅਰਦਾਸ ਤੇ ਦੁੱਖ ਤਾਗੇ ਸਦਾ ਸਦਾ ਹਰ ਜਾਪ ਵਾਹਿਗੁਰੂ ਦਾ ਖਲਸਾ ਵਾਹਿਗੁਰੂ ਕੀ ਫਤਿਹ